ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ, ਸਮਰਾਲਾ ਤੋਂ। ਸਭ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਆ ਕਰੋ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਮਰ ਵਾਲੇ ਸੂਟ, ਪ੍ਰਿੰਟ ਦੇ ਵਿੱਚ ਵਰਕ ਵੀ ਹੈਗਾ ਕਿਸੇ ਕਿਸੇ ਦੇ ਉੱਪਰ। ਜਿਹੜਾ ਫਰਸਟ ਸੂਟ ਆ, ਇਹ ਪਿਓਰ ਕਾਟਨ ਦਾ ਸੂਟ ਆ, ਪਿਓਰ ਕਾਟਨ ਦਾ ਸੂਟ ਆ ਪ੍ਰਿੰਟ। ਤੇ ਇਹ ਤਾਂ ਦੇਖੋ, ਇਹਦਾ ਪੱਲੇ ਦੇ ਉੱਪਰ ਪੈਚ ਵਰਕ ਹੋਇਆ ਹੋਇਆ ਤੇ ਜਿਹੜਾ ਇਹਦਾ ਦੁਪੱਟਾ ਉਹ ਬਹੁਤ ਜ਼ਿਆਦਾ ਸੋਹਣਾ ਖੁੱਲਾ ਖੁੱਲਾ ਦੁਪੱਟਾ। ਇਹ ਦੇਖੋ, ਦੁਪੱਟੇ ਦੇ ਉੱਪਰ ਵੀ ਇਹਦੇ ਵਰਕ ਆ। ਦੇਖੋ, ਸਾਰੇ ਦੁਪੱਟੇ ਦੇ ਉੱਪਰ ਵਰਕ ਆ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ ਪੰਦਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਗ੍ਰੇ ਕਲਰ ਆ ਇਹਦਾ ਸੂਟ ਦਾ। ਜੇ ਤੁਹਾਨੂੰ ਇਹ ਸੂਟ ਪਸੰਦ ਆਇਆ ਤਾਂ ਮੈਨੂੰ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਵਾ ਦਿਓ, ਕਿਉਂਕਿ ਸਟਾਕ ਆ ਜਿਹੜਾ ਉਹ ਲਿਮਿਟਿਡ ਹੁੰਦਾ। ਇਹ ਸਿਰਫ ਆਪਣੇ ਕੋਲੇ ਇੱਕੋ ਹੀ ਸੂਟ ਆ। ਤੇ ਜਿਹੜਾ ਨੈਕਸਟ ਸੂਟ ਆ, ਇਹ ਹੈਗਾ ਵਾਈਟ ਕਲਰ ਦੇ ਵਿੱਚ। ਦੇਖੋ, ਇਹਦੇ ਤੇ ਐਮਬ੍ਰੋਇਡਰੀ ਕੀਤੀ ਹੋਈ ਆ, ਸਾਰੇ ਉੱਪਰ ਤੱਕ ਐਮਬ੍ਰੋਇਡਰੀ ਹੈ ਇਹਦੇ ਉੱਪਰ ਫਰੰਟ ਪੱਲੇ ਤੇ। ਤੇ ਜਿਹੜੀ ਇਹਦੀ ਬਾਟਮ ਆ, ਉਹ ਪਿਓਰ ਕਾਟਨ ਦੀ ਆ, ਲੈਵੈਂਡਰ ਕਲਰ ਦੀ, ਬਹੁਤ ਸੋਹਣਾ ਸਟੱਫ ਆ। ਜਿਹੜਾ ਦੁਪੱਟਾ ਉਹ ਪਿਓਰ ਕਾਟਨ ਦਾ, ਚਾਰੇ ਪਾਸੇ ਇਹਦੇ ਬਾਰਡਰ ਆ ਦੁਪੱਟੇ ਦੇ ਉੱਪਰ। ਜਿਹੜਾ ਇਹ ਸੂਟ ਆ, ਇਹ ਸੂਟ ਤੁਹਾਨੂੰ ਪਊਗਾ ਪੰਦਰਾਂ ਸੌ ਰੁਪਏ ਦੇ ਵਿੱਚ। ਇਹ ਵੀ ਪੰਦਰਾਂ ਸੌ ਰੁਪਏ ਦਾ ਸੂਟ ਆ। ਤੁਹਾਨੂੰ ਕਿਤੇ ਵੀ ਇਹ ਰੇਟ ਮਾਰਕੀਟ ਦੇ ਵਿੱਚ ਨਹੀਂ ਮਿਲਣਗੇ, ਤੁਸੀਂ ਬੇਸ਼ੱਕ ਟਰਾਈ ਕਰ ਸਕਦੇ ਹੋ। ਜਿਹੜਾ ਨੈਕਸਟ ਸੂਟ ਆਪਣਾ ਉਹ ਹੈਗਾ ਮਸਲੀਨ ਦੇ ਉੱਪਰ। ਇਹ ਦੇਖੋ, ਫਰੰਟ ਵਾਲੇ ਪੱਲੇ ਦੇ ਉੱਪਰ ਵਰਕ ਕੀਤਾ ਹੋਇਆ। ਇਹ ਇਹਦੀਆਂ ਸੂਟ ਦੀਆਂ ਬਾਹਾਂ ਆ ਗਈਆਂ, ਬਾਹਾਂ ਦੇ ਉੱਪਰ ਵੀ ਵਰਕ ਆ। ਤੇ ਜਿਹੜਾ ਇਹਦਾ ਦੁਪੱਟਾ, ਦੁਪੱਟੇ ਦੇ ਉੱਪਰ ਪ੍ਰਿੰਟ ਵੀ ਆ ਔਰ ਵਰਕ ਵੀ ਕੀਤਾ ਹੋਇਆ। ਤੇ ਇਹ ਇਹਦੀ ਬਾਟਮ ਆ ਗਈ, ਡਿਜ਼ਾਈਨਰ ਬਾਟਮ। ਜਿਹੜਾ ਇਹ ਸੂਟ ਆ, ਇਹ ਸੂਟ ਦਾ ਪ੍ਰਾਈਸ ਹੈਗਾ ਅਠਾਰਾਂ ਸੌ ਰੁਪਏ। ਜਿਹੜਾ ਨੈਕਸਟ ਸੂਟ ਆ, ਇਹ ਆ ਗਿਆ ਮਾਊਸ ਕਲਰ ਦੇ ਉੱਪਰ। ਇਹਦੇ ਤੇ ਦੇਖੋ, ਮਸ਼ੀਨ ਵਰਕ ਦੇ ਨਾਲ ਨਾਲ ਹੈਂਡ ਦਾ ਵੀ ਟੱਚ ਦਿੱਤਾ ਹੋਇਆ, ਪੂਰੇ ਪੱਲੇ ਦੇ ਉੱਪਰ ਵਰਕ ਆ। ਤੇ ਜਿਹੜਾ ਇਹਦਾ ਦੁਪੱਟਾ ਉਹ ਹੈਗਾ ਕੋਟੇ ਡੋਰੀਏ ਦਾ, ਤੇ ਦੁਪੱਟੇ ਦੇ ਉੱਤੇ ਵੀ ਐਮਬ੍ਰੋਇਡਰੀ ਕੀਤੀ ਹੋਈ ਆ, ਲੇਸ ਵਰਕ ਵੀ ਆ। ਤੇ ਇਹ ਜਿਹੜਾ ਸੂਟ ਆ, ਇਹ ਤੁਹਾਨੂੰ ਮਿਲੂਗਾ ਤੇਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਤੇ ਇਹਦੇ ਵਿੱਚ ਸੈਕਿੰਡ ਕਲਰ ਹੈਗਾ ਪੈਰਟ। ਤੇਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਕਲਰ ਮਿਲੇਗਾ। ਬਹੁਤ ਜ਼ਿਆਦਾ ਸੋਹਣਾ ਸੂਟ ਆ, ਪਿਓਰ ਕਾਟਨ ਸਟੱਫ ਆ, ਕੋਈ ਇਹਨੂੰ ਲਾਈਨਿੰਗ ਅੰਡਰ ਸ਼ਰਟ ਦੀ ਲੋੜ ਨਹੀਂ ਹੈਗੀ। ਜਿਹੜਾ ਨੈਕਸਟ ਸੂਟ ਆ, ਉਹ ਦੇਖੋ, ਨੀਚੇ ਦੇਖੋ ਪਿੰਟੈਕਸ ਲੇਸ ਵਰਕ ਹੋਇਆ ਹੋਇਆ ਇਹਦੇ ਤੇ, ਤੇ ਕੋਟੇ ਡੋਰੀਏ ਦਾ ਦੁਪੱਟਾ, ਦੁਪੱਟੇ ਦੇ ਉੱਪਰ ਲੇਸ ਲੱਗੀ ਹੋਈ ਆ। ਪਿਓਰ ਕਾਟਨ ਦਾ ਸੂਟ ਆ ਇਹ, ਬਹੁਤ ਜ਼ਿਆਦਾ ਸੋਹਣੀ ਕਾਟਨ ਆ। ਤੇ ਇਹ ਜਿਹੜਾ ਸੂਟ ਆ, ਇਹ ਵੀ ਤੁਹਾਨੂੰ ਤੇਰਾਂ ਸੌ ਰੁਪਏ ਦਾ ਲੱਗੇਗਾ।
ਜਿਹੜਾ ਨੈਕਸਟ ਸੂਟ ਆ, ਇਹ ਆਪਣਾ ਆ ਗਿਆ, ਆਪਣੇ ਮਾਨਿਆ ਬ੍ਰਾਂਡ ਦਾ ਸੂਟ ਆ ਇਹ। ਇਹਦੇ ਨਾਲ ਆਊਗਾ ਪਿਓਰ ਦਾ ਦੁਪੱਟਾ। ਦੁਪੱਟੇ ਦੇ ਦੋਨੇ ਸਾਈਡ ਪੈਚ ਲੱਗੇ ਹੋਏ ਨੇ ਸੂਟ ਦੇ ਨਾਲ। ਹਾਂਜੀ, ਇਹਦੇ ਵਿੱਚ ਤੁਹਾਨੂੰ ਦੋ ਕਲਰ ਹੋਰ ਮਿਲ ਜਾਣਗੇ। ਫਰਸਟ ਕਲਰ ਇਹ ਸੀਗਾ, ਸੈਕੰਡ ਇਹ ਆ ਗਿਆ, ਇਹਦਾ ਦੁਪੱਟਾ ਆਊਗਾ ਤੇ ਥਰਡ ਕਲਰ ਇਹ ਆ ਗਿਆ ਇਹਦੇ ਵਿੱਚ ਫਰੋਜ਼। ਬਹੁਤ ਸੋਹਣੇ ਕਲਰ ਨੇ। ਜਿਹੜਾ ਇਹ ਸੂਟ ਆ, ਇਹ ਸੂਟ ਦੀ ਦਾ ਪ੍ਰਾਈਸ ਹੈਗਾ ਸੱਤ ਸੌ ਰੁਪਏ। ਤੇ ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆ, ਤੁਸੀਂ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਵਾਓ। ਮੇਰਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਚੁਰੰਜਾ ਚਾਲੀ ਸੱਤ ਸੌ ਪੈਂਤੀ। ਤੁਸੀਂ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਵਾਓ, ਕਿਉਂਕਿ ਸਟਾਕ ਆਪਣੇ ਕੋਲੇ ਲਿਮਿਟਡ ਆ। ਆਪਾਂ ਸਟਾਕ ਕਲੀਅਰੈਂਸ ਸੇਲਾਂ ਇਹ ਲਗਾਈਆਂ ਹੋਈਆਂ।